ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ ਨਾ, ਉਹ ਵਿਸ਼ਾ ਹੈ ਓਵਰ ਥਿੰਕਿੰਗ ਦੇ ਰਿਲੇਟਿਡ, ਕਿਉਂਕਿ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਦਾ, ਕਈ ਲੋਕ ਐਡਵਾਈਜ਼ ਲੈਣ ਲਈ ਵੀ ਮੇਰੇ ਕੋਲ ਆ ਜਾਂਦੇ ਨੇ, ਕੋਈ ਸਲਾਹ ਮਸ਼ਵਰਾ ਕਰਨ ਲਈ ਆ ਜਾਂਦੇ ਨੇ, ਜਾਂ ਵੈਸੇ ਵੀ ਸੱਜੇ ਖੱਬੇ ਰਿਸ਼ਤੇਦਾਰਾਂ ਦੇ ਅੰਦਰ, ਫਰੈਂਡ ਸਰਕਲ ਦੇ ਅੰਦਰ, ਜਿੱਥੇ ਵੀ ਤੁਸੀਂ ਵੇਖੋ, ਤੁਹਾਨੂੰ ਲੋਕ ਓਵਰ ਥਿੰਕਿੰਗ ਦੇ ਇੱਕ ਸਾਗਰ ਦੇ ਅੰਦਰ, ਇੱਕ ਨਦੀ ਦੇ ਅੰਦਰ ਡੁੱਬੇ ਹੋਏ ਮਿਲਣਗੇ। ਜਿਹੜਾ ਸਾਡਾ ਸਰੀਰ ਹੈ ਨਾ, ਇਹਦੇ ਅੰਦਰ ਕੁਛ ਨਾ ਕੁਛ ਕਰਨ ਦੀ ਸਮਰੱਥਾ ਉਸ ਪਾਰ ਬ੍ਰਹਮ ਪਰਮੇਸ਼ਵਰ ਨੇ, ਅੱਲਾਹ ਤਾਲਾ ਨੇ, ਗੌਡ ਨੇ, ਸਰਵ ਸ਼ਕਤੀਮਾਨ ਨਿਰੰਕਾਰ ਨੇ ਸਾਨੂੰ ਦੇ ਕੇ ਤੋਰਿਆ ਹੈ। ਪਰ ਉਹਦੀ ਸਭ ਕੁਝ ਦੀ ਇੱਕ ਲਿਮਟ ਕਾਇਮ ਕਰਕੇ ਤੋਰਿਆ ਹੈ। ਮੈਂ ਬੋਲ ਰਿਹਾ ਤੇ ਮੇਰੇ ਬੋਲਣ ਦੀ ਇੱਕ ਲਿਮਟ ਹੈ। ਮੈਂ 24 ਘੰਟੇ ਨਹੀਂ ਬੋਲ ਸਕਦਾ, ਮੈਂ ਲਗਾਤਾਰ 12 ਘੰਟੇ ਵੀ ਨਹੀਂ ਬੋਲ ਸਕਦਾ। ਹੋ ਸਕਦਾ ਮੈਂ ਲਗਾਤਾਰ 6, 7, 8 ਘੰਟੇ ਵੀ ਨਾ ਬੋਲ ਪਾਵਾਂ। ਬੋਲਣ ਦੀ ਇੱਕ ਲਿਮਟ ਹੈ। ਗਲਾ ਥੱਕ ਜਾਏਗਾ, ਦਿਮਾਗ ਥੱਕ ਜਾਏਗਾ, ਦਿਮਾਗ ਕੰਮ ਕਰਨਾ ਬੰਦ ਕਰ ਜਾਏਗਾ, ਲਫ਼ਜ਼ ਬੇਤਰਤੀਬੇ ਹੋ ਜਾਣਗੇ, ਵਿਚਾਰ ਆਉਣੇ ਬੰਦ ਹੋ ਜਾਣਗੇ। ਉਸ ਤੋਂ ਬਾਅਦ ਵਿਚਾਰਾਂ ਦੀ ਲੜੀ ਟੁੱਟੇਗੀ, ਗਲਾ ਵੀ ਥੱਕ ਜਾਏਗਾ, ਕੁਰਝ ਜਾਓਗੇ, ਕਲਪ ਜਾਓਗੇ, ਦੁਖੀ ਹੋ ਜਾਓਗੇ ਬੋਲਦਿਆਂ ਬੋਲਦਿਆਂ। ਬੋਲਣ ਦੀ ਵੀ ਇੱਕ ਸੀਮਾ ਹੈ, ਇੱਕ ਲਿਮਟ ਹੈ। ਅਗਰ ਤੁਸੀਂ ਲਿਖਾਰੀ ਹੋ, ਕੋਈ ਨਾਵਲ ਲਿਖ ਰਹੇ ਹੋ, ਕਹਾਣੀ ਲਿਖ ਰਹੇ ਹੋ, ਕੁਝ ਹੋਰ ਲਿਖ ਰਹੇ ਹੋ, ਤੇ ਤੁਹਾਡੇ ਲਿਖਣ ਦੀ ਵੀ ਇੱਕ ਸੀਮਾ ਹੈ। ਸੀਮਤ ਦਾਇਰੇ ਦੇ ਅੰਦਰ ਰਹਿ ਕੇ ਲਿਖ ਸਕਦੇ ਹੋ। ਤੁਹਾਡੇ ਹੱਥ ਥੱਕ ਜਾਂਦੇ ਨੇ ਪੈਨ ਫੜਦਿਆਂ ਫੜਦਿਆਂ, ਕਲਮ ਫੜਦਿਆਂ ਫੜਦਿਆਂ ਉਂਗਲਾਂ ਥੱਕ ਜਾਂਦੀਆਂ ਨੇ। ਉਸ ਤੋਂ ਬਾਅਦ ਤੁਹਾਡੇ ਅੰਦਰ ਦਿਮਾਗ ਥੱਕਣ ਦੇ ਕਾਰਨ ਉਹ ਜਿਹੜੀ ਲਿਖਦੇ ਹੋ ਤੁਸੀਂ, ਵਿਚਾਰਾਂ ਦੀ ਲੜੀ ਲਗਾਤਾਰ ਆ ਰਹੀ ਸੀ, ਉਹ ਵੀ ਟੁੱਟਣੀ ਤੇ ਬਿਖਰਨੀ ਸ਼ੁਰੂ ਹੋ ਜਾਂਦੀ ਹੈ। ਲਿਖਣ ਦੀ ਵੀ ਇੱਕ ਸੀਮਾ ਹੈ, ਸੀਮਾ ਤੋਂ ਅੱਗੇ ਜਾ ਕੇ ਨਹੀਂ ਲਿਖ ਪਾਓਗੇ। ਅੱਛਾ, ਤੁਸੀਂ ਚੱਲਦੇ ਹੋ, ਨੌਜਵਾਨ ਹੋ, ਲੱਤਾਂ ਚੰਗੀਆਂ ਨੇ, ਸਰੀਰ 9 ਬਰ 9 ਹੈ, ਕੋਈ ਰੋਗ ਨਹੀਂ, ਤੰਦਰੁਸਤੀ ਹੈ ਔਰ ਅੰਗ ਅੰਗ ਦੇ ਅੰਦਰ ਤੰਦਰੁਸਤੀ, ਇੱਕ ਇੱਕ ਸੈੱਲ ਦੇ ਅੰਦਰ ਤੰਦਰੁਸਤੀ ਹੈ, ਪਰ ਲੰਮਾ ਸਮਾਂ ਨਹੀਂ ਚੱਲ ਪਾਓਗੇ। ਚੱਲੀ ਜਾਓ, ਚੱਲੀ ਜਾਓ, ਕਿੰਨਾ ਚੱਲੋਗੇ? 10 ਘੰਟੇ, 12 ਘੰਟੇ, 24 ਘੰਟੇ, ਆਫਟਰ ਆਲ ਕਿੰਨਾ ਚੱਲੋਗੇ? ਥੱਕੋਗੇ, ਹਾਰੋਗੇ, ਬਹਿਣਾ ਪਏਗਾ। ਤੁਹਾਡੇ ਹੱਥਾਂ ਦੇ ਨਾਲ ਕੁਛ ਕਰਨ ਦੀ, ਤੁਸੀਂ ਕੰਮ ਕਰ ਰਹੇ ਹੋ, ਕਿਸੇ ਆਫਿਸ ਦੇ ਅੰਦਰ ਕਰ ਰਹੇ ਹੋ, ਕੰਪਨੀ ਫੈਕਟਰੀ ਦੇ ਅੰਦਰ ਕਰ ਰਹੇ ਹੋ, ਖੇਤਾਂ ਦੇ ਅੰਦਰ ਕਰ ਰਹੇ ਹੋ, ਦੁਕਾਨਦਾਰੀ ਬਿਜ਼ਨਸ ਕਰ ਰਹੇ ਹੋ, ਜੋ ਵੀ ਕਰ ਰਹੇ ਹੋ ਹੱਥਾਂ ਦੇ ਨਾਲ ਜਾਂ ਸਰੀਰ ਦੇ ਨਾਲ, ਤੁਹਾਡੇ ਕੰਮ ਕਰਨ ਦੀ ਵੀ ਇੱਕ ਸੀਮਾ ਹੈ। ਤੁਹਾਡੇ ਪੜ੍ਹਨ ਦੀ ਵੀ ਸੀਮਾ ਹੈ, ਅੱਖਾਂ ਜਵਾਬ ਦੇ ਦਿੰਦੀਆਂ ਨੇ। ਡਰਾਈਵਿੰਗ ਕਰਨ ਦੀ ਸੀਮਾ ਹੈ, ਤੁਹਾਡਾ ਦਿਮਾਗ ਸੌਂ ਜਾਂਦਾ ਹੈ, ਅੱਖਾਂ ਖੁੱਲ੍ਹੀਆਂ ਹੁੰਦੀਆਂ ਨੇ। ਕਿਤਾਬ ਤੁਹਾਡੇ ਅੱਗੇ ਹੁੰਦੀ ਹੈ, ਦਿਮਾਗ ਪਕੜ ਨਹੀਂ ਕਰ ਰਿਹਾ, ਪਰ ਅੱਖਾਂ ਖੁੱਲ੍ਹੀਆਂ ਹੁੰਦੀਆਂ ਨੇ। ਅੱਖਾਂ ਵੀ ਥੱਕ ਜਾਂਦੀਆਂ ਨੇ, ਉਹਨਾਂ ਨੂੰ ਵੀ ਆਰਾਮ ਚਾਹੀਦਾ ਹੈ, ਉਹ ਵੀ ਸੌਣਾ ਚਾਹੁੰਦੀਆਂ ਨੇ, ਉਹ ਵੀ ਚਾਹੁੰਦੀਆਂ ਨੇ ਕਿ ਸਾਡੇ ਸ਼ਟਰ ਬੰਦ ਹੋਣ, ਅਸੀਂ ਘੜੀ ਆਰਾਮ ਕਰੀਏ। ਖੈਰ, ਮੈਂ ਅਖੀਰ ਤੇ ਗੱਲ ਕਰ ਦਿਆਂ ਵੀ ਜਿੰਨੀਆਂ ਇਹਦੇ ਅੰਦਰ ਐਗਜ਼ਾਮਪਲਾਂ ਜੋੜਨੀਆਂ ਨੇ ਤੁਸੀਂ ਜੋੜੀ ਜਾਓ, ਜੁੜਦੀਆਂ ਜਾਣਗੀਆਂ, ਇੱਕ ਨਹੀਂ ਸੈਂਕੜੇ ਜੁੜ ਜਾਣਗੀਆਂ। ਪਰ ਮੈਂ ਇੱਕ ਗੱਲ ਕਰ ਦੇਣਾ ਆਲ ਓਵਰ ਇਸ ਮੈਟਰ ਨੂੰ ਲੈ ਕੇ ਵੀ ਤੁਹਾਡਾ ਸਭ ਕੁਝ ਕਰਨ ਦੀ ਇੱਕ ਸੀਮਾ ਹੈ, ਤੁਹਾਡੇ ਸੋਚਣ ਦੀ ਵੀ ਇੱਕ ਸੀਮਾ ਹੈ। ਅਗਰ ਓਵਰ ਸੋਚਦੇ ਰਹੋਗੇ, ਲਗਾਤਾਰ ਸੋਚਦੇ ਰਹੋਗੇ, ਸੁਪਨਿਆਂ ਦੇ ਅੰਦਰ ਵੀ ਉਹੀ ਚੱਲ ਰਿਹਾ ਹੈ, ਜਾਗਦਿਆਂ ਵੀ ਉਹੀ ਚੱਲ ਰਿਹਾ ਹੈ, ਓਵਰ ਸੋਚਦੇ ਰਹੋਗੇ, ਤੁਹਾਡਾ ਮਨ ਵੀ ਦੁਖੀ ਹੋਏਗਾ ਤੇ ਮਨ ਦੇ ਨਾਲ ਸਰੀਰ ਵੀ ਤੁਹਾਡਾ ਰੋਗੀ ਬਣਨਾ ਸ਼ੁਰੂ ਹੋ ਜਾਏਗਾ। ਉਵਰ ਥਿੰਕਿੰਗ ਦਾ ਇਹ ਰਿਜ਼ਲਟ ਹੈ। ਨਹੀਂ ਤੇ ਆਪਣੇ ਉੱਤੇ ਜਾਂ ਕਿਸੇ ਨਾਲ ਦੇ ਦੇ ਉੱਤੇ, ਤੁਹਾਡਾ ਰਿਸ਼ਤੇਦਾਰ, ਸੱਜਣ ਮਿੱਤਰ, ਉਹਦੇ ਉੱਤੇ ਲਾਗੂ ਹੁੰਦਾ ਤੁਸੀਂ ਵੇਖ ਲਿਓ। ਮਨ ਥੱਕ ਜਾਏਗਾ, ਹਾਰ ਜਾਏਗਾ, ਦੁਖੀ ਹੋਏਗਾ, ਕੁਰਝੇਗਾ, ਕਲਪੇਗਾ। ਉਹਦੇ ਨਾਲ ਲੱਗਦਾ ਤੁਹਾਡਾ ਸਰੀਰ ਵੀ ਤੁਹਾਨੂੰ ਜਵਾਬ ਦੇਣਾ ਸ਼ੁਰੂ ਕਰ ਦੇਗਾ, ਦੋਵੇਂ ਹੀ ਸਾਥ ਛੱਡ ਦੇਣਗੇ। ਚਲੋ ਮੈਂ ਇੱਕ ਗੱਲ ਹੋਰ ਕਰ ਦਿੰਦਾ। ਭਾਰ ਚੁੱਕਣਾ ਹੋਵੇ ਸਿਰ ਦੇ ਉੱਤੇ ਤੇ ਉਹਦੀ ਵੀ ਇੱਕ ਲਿਮਟ ਹੈ ਨਾ, 10 ਕਿਲੋ, 20 ਕਿਲੋ, 40 ਕਿਲੋ, 50 ਕਿਲੋ, 1 ਕੁਇੰਟਲ, ਜਿੰਨਾ ਵੀ ਚੁੱਕ ਸਕਦੇ ਹੋ, ਜਿੰਨੀ ਵੀ ਤੁਹਾਡੀ ਜਵਾਨੀ ਸਾਥ ਦੇ ਰਹੀ ਹੈ, ਉਹਦਾ ਵੀ ਇੱਕ ਭਾਰ ਚੁੱਕਣ ਦਾ ਵੀ ਤੇ ਜਿਹੜੀ ਸੀਮਾ ਹੈ ਨਾ, ਸੀਮਾ ਤੋਂ ਵੱਧ ਤੇ ਨਹੀਂ ਨਾ ਚੁੱਕ ਸਕੋਗੇ। ਅਗਰ ਸੀਮਾ ਤੋਂ ਵੱਧ ਸਿਰ ਦੇ ਉੱਤੇ ਭਾਰ ਆਇਆ ਤੇ ਸਰੀਰ ਦਾ ਨੁਕਸਾਨ ਹੋਏਗਾ, ਗਰਦਨ ਟੁੱਟ ਜਾਏਗੀ, ਹੋਰ ਹੱਡੀਆਂ ਪਸਲੀਆਂ ਤੁੜਾ ਪਾਓਗੇ। ਖੈਰ, ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ, ਤੁਸੀਂ ਆਪਣੇ ਆਪ ਨੂੰ ਪਾਸੇ ਕਰ ਦਿਓ। ਜੇ ਕੋਈ ਬੈਲ ਏ, ਊਠ ਏ, ਘੋੜਾ ਏ, ਗਧਾ ਏ, ਉਹਨਾਂ ਦੇ ਉੱਤੇ ਭਾਰ ਢੋਂਦੇ ਹੋ, ਲੱਕੜਾਂ ਖਿੱਚਦੇ ਹੋ, ਭਾਰ ਢੋਂਦੇ ਹੋ। ਪੁਰਾਣੇ ਸਮੇਂ ਦੇ ਅੰਦਰ ਤੇ ਸਾਧਨ ਵਰਤੇ ਭਾਰ ਚੁੱਕਣ ਵਾਸਤੇ ਜਾਂਦੇ ਸੀ, ਬੰਦੇ ਦੀ ਸਵਾਰੀ ਦੇ ਵੀ ਇਹੀ ਸਾਧਨ ਸਨ। ਖੈਰ, ਅੱਜ ਵੀ ਬਹੁਤਾਤ ਥਾਵਾਂ ਦੇ ਉੱਤੇ ਇਹਨਾਂ ਪਸ਼ੂਆਂ ਨੂੰ ਵਰਤਿਆ ਜਾਂਦਾ ਹੈ ਭਾਰ ਚੁੱਕਣ ਵਾਸਤੇ। ਪਰ ਕਿੰਨਾ ਕੁ ਭਾਰ ਉਹਨਾਂ ਦੇ ਉੱਤੇ ਲੱਦੋਗੇ, ਕਿੰਨਾ ਕੁ ਬੋਝ ਉਹਨਾਂ ਦੇ ਉੱਤੇ ਪਾਓਗੇ? ਇੱਕ ਲਿਮਟ ਹੈ ਨਾ, ਲਿਮਟ ਤੋਂ ਬਾਹਰ ਉਹਨਾਂ ਦੇ ਉੱਤੇ ਭਾਰ ਪਾਓਗੇ, ਬੋਝ ਪਾਓਗੇ, ਉਹ ਵੀ ਵਿਚਾਰੇ ਬਹਿ ਜਾਣਗੇ, ਹਾਰ ਜਾਣਗੇ, ਥੱਕ ਜਾਣਗੇ, ਲੱਕ ਟੁੱਟ ਜਾਏਗਾ, ਕਮਰ ਜਾਂਦੀ ਲੱਗੇਗੀ, ਤੁਹਾਡੇ ਅਗਲੇ ਕੰਮੋਂ ਵੀ ਜਾਣਗੇ। ਚਲੋ ਇਸ ਤੋਂ ਬਾਅਦ ਇੱਕ ਹੋਰ ਗੱਲ ਕਰਨੇ ਆ। ਉਹ ਜਾਨਦਾਰ ਪਸ਼ੂ ਨੇ। ਜਿਹੜੀਆਂ ਚੀਜ਼ਾਂ ਤੁਸੀਂ ਬਣਾਈਆਂ, ਕਾਰ ਬਣਾਈ, ਟਰੱਕ ਬਣਾਇਆ, ਟੈਂਪੂ ਬਣਾਇਆ ਜਾਂ ਪਲੇਨ ਬਣਾਇਆ, ਟ੍ਰੇਨ ਬਣਾਈ, ਜਿਨ੍ਹਾਂ ਦੇ ਨਾਲ ਭਾਰ ਢੋਂਦੇ ਹੋ, ਇੱਕ ਦੂਜੇ ਥਾਂ ਤੋਂ ਲੈ ਕੇ ਜਾਂਦੇ ਹੋ, ਉਹਨਾਂ ਦੀ ਵੀ ਤੇ ਇੱਕ ਲਿਮਟ ਹੈ ਕਿ ਪਲੇਨ ਦੇ ਅੰਦਰ ਲਿਮਟ ਤੋਂ ਵੱਧ ਸਵਾਰੀਆਂ ਭਰੀਆਂ ਜਾ ਸਕਦੀਆਂ ਨੇ, ਭਾਰ ਭਰਿਆ ਜਾ ਸਕਦਾ ਹੈ? ਕਿ ਟ੍ਰੇਨ ਦੇ ਅੰਦਰ ਭਰਿਆ ਜਾ ਸਕਦਾ ਹੈ? ਅਗਰ ਟਰੱਕ ਦੀ ਕਪੈਸਿਟੀ ਐਗਜ਼ਾਮਪਲ 10 ਟਨ ਹੋਵੇ, 15 ਟਨ, 20 ਟਨ ਹੋਵੇ ਤੇ ਪਾ ਦਿਓ 100 ਟਨ, ਕੀ ਉਹ ਟਰੱਕ ਉਸ ਭਾਰ ਨੂੰ ਲੈ ਕੇ ਦੂਜੀ ਜਗ੍ਹਾ ਤੇ ਪਹੁੰਚਾ ਸਕੇਗਾ? ਹਰ ਇੱਕ ਦੀ ਭਾਰ ਚੁੱਕਣ ਦੀ ਲਿਮਟ ਹੈ। ਤੁਹਾਡੇ ਦਿਮਾਗ ਦੀ ਵੀ ਭਾਰ ਚੁੱਕਣ ਦੀ ਲਿਮਟ ਹੈ, ਸੋਚਣ ਦੀ ਵੀ, ਇਹ ਜਿਹੜਾ ਸੋਚਣਾ ਹੈ ਨਾ, ਇੱਕ ਭਾਰ, ਇੱਕ ਬੋਝ ਹੈ, ਇਹਦੀ ਵੀ ਇੱਕ ਲਿਮਟ ਹੈ। ਜਦੋਂ ਤੁਸੀਂ ਵਾਰ-ਵਾਰ ਸੋਚੀ ਜਾਂਦੇ ਹੋ, ਡੁੱਬੇ ਰਹਿੰਦੇ ਹੋ, ਸਟ੍ਰੈਸ ਵਿੱਚ ਜਾਂਦੇ ਹੋ, ਡੀਪਲੀ ਸੋਚਦੇ ਹੋ, ਡੂੰਘਾ ਸੋਚਦੇ ਹੋ, ਤੇ ਉਹ ਜਿਹੜਾ ਭਾਰ ਹੈ ਵਧੀ ਜਾਂਦਾ ਹੈ, ਵਧੀ ਜਾਂਦਾ ਹੈ। ਤੇ ਭਾਰ ਵਧਣ ਦੇ ਨਾਲ ਫਿਰ ਇਸ ਤਰ੍ਹਾਂ ਹੀ ਹੁੰਦਾ ਹੈ ਵੀ ਇੱਕਦਮ ਜਿਵੇਂ ਟਾਇਰਾਂ ਦਾ ਪਟਾਕਾ ਪੈਂਦਾ ਹੈ ਨਾ, ਇਸ ਤਰ੍ਹਾਂ ਹੀ ਆਪਣਾ ਪਟਾਕਾ ਪੈਣਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਅੱਗੇ ਚੱਲਦੇ ਹਾਂ।
ਤੁਹਾਡੇ ਬਹਿਣ ਦੀ ਵੀ ਇੱਕ ਲਿਮਟ ਹੈ। ਬੰਦਾ ਥੱਕ ਜਾਂਦਾ ਹੈ ਤੇ ਕੀ ਕਰਦਾ ਹੈ ਵੀ ਚਲੋ ਬਹਿ ਜਾਈਏ, ਘੜੀ ਸਾਹ ਲੈ ਲਈਏ ਜਾਂ ਘੜੀ ਲੰਮੇ ਪੈ ਲਈਏ, ਸੌਂ ਲਈਏ। ਪਰ ਤੁਹਾਡੇ ਬਹਿਣ ਦੀ ਵੀ ਲਿਮਟ ਹੈ। ਅਗਰ ਤੁਸੀਂ 24 ਘੰਟੇ ਲਗਾਤਾਰ ਬਹਿੰਦੇ ਹੋ ਜਾਂ ਸੁੱਤੇ ਰਹਿੰਦੇ ਹੋ, ਤੇ ਮੈਂ ਇਹ ਕਹਿ ਦਿੰਦਾ ਵੀ ਬਹਿ ਬਹਿ ਕੇ ਵੀ ਥੱਕ ਜਾਂਦੇ ਹੋ, ਸੌਂ ਸੌਂ ਕੇ ਵੀ ਥੱਕ ਜਾਂਦੇ ਹੋ, ਤੁਹਾਨੂੰ ਥੋੜ੍ਹਾ ਜਿਹਾ ਦਿਲ ਕਰਦਾ ਹੈ ਵੀ ਉੱਠ ਕੇ ਤੁਰ ਪਈਏ। ਤੇ ਜਦੋਂ ਤੁਰਦੇ ਹੋ ਨਾ, ਸੈਰ ਸਪਾਟਾ ਕਰਦੇ ਹੋ, ਤੁਹਾਨੂੰ ਚੰਗਾ ਲੱਗਦਾ ਹੈ, ਤੁਹਾਨੂੰ ਲੱਗਦਾ ਮੈਂ ਹੁਣ ਥੋੜ੍ਹਾ ਜਿਹਾ ਅੱਗੇ ਨਾਲੋਂ ਚੰਗਾ ਫੀਲ ਕਰਦਾ, ਗੁੱਡ ਫੀਲ ਕਰਦਾ। ਖੈਰ, ਸੌਣ ਦੀ ਵੀ ਲਿਮਟ ਏ, ਬਹਿਣ ਦੀ ਵੀ ਲਿਮਟ ਏ। ਜ਼ਿਆਦਾ ਸੌਣਾ, ਜ਼ਿਆਦਾ ਬਹਿਣਾ, ਇਹ ਥਕਾ ਦਿੰਦਾ ਹੈ। ਖੈਰ, ਹਾਲਾਂਕਿ ਥਕਾਵਟ ਦੂਰ ਕਰਨ ਲਈ ਇਹ ਵਰਤਿਆ ਜਾਂਦਾ ਹੈ, ਪਰ ਕਮਾਲ ਦੀ ਗੱਲ ਹੈ, ਕਦੀ ਕਦੀ ਇਹ ਥਕਾਵਟ ਦੂਰ ਕਰਨ ਲਈ ਜਿਹੜੀ ਇੱਥੋਂ ਬਣਦੀ, ਉਹਦੇ ਵਾਸਤੇ ਤੁਰਨਾ ਪੈਂਦਾ। ਖੈਰ, ਅੱਗੇ ਚੱਲਦੇ ਹਾਂ। ਜ਼ਿਆਦਾ ਸੋਚਣਾ ਵੀ ਥਕਾਏਗਾ, ਚਿੜਚਿੜਾਪਨ ਭਰੇਗਾ, ਪਰਿਵਾਰ ਦੇ ਨਾਲ ਰਿਸ਼ਤਿਆਂ ਦੇ ਅੰਦਰ ਦਰਾੜ ਪੈਣੀ ਸ਼ੁਰੂ ਹੋ ਜਾਏਗੀ, ਤਾਲਮੇਲ ਘਟਣਾ ਸ਼ੁਰੂ ਹੋ ਜਾਏਗਾ, ਦੂਰੀਆਂ ਵਧਣੀਆਂ ਸ਼ੁਰੂ ਹੋ ਜਾਣਗੀਆਂ। ਇੱਕ ਦੂਜੇ ਤੋਂ ਬਚਣ ਦਾ, ਦੂਰ ਰਹਿਣ ਦਾ ਯਤਨ ਕਰੋਗੇ। ਅਗਰ ਹਰ ਵਕਤ ਤੁਸੀਂ ਕ੍ਰੋਧਿਤ ਰਹਿੰਦੇ ਹੋ, ਚਿੜਚਿੜੇ ਰਹਿੰਦੇ ਹੋ, ਤੇ ਉਹ ਰਹਿੰਦੇ ਕਿਉਂ? ਓਵਰ ਥਿੰਕਿੰਗ ਦੇ ਕਾਰਨ, ਜਿਹੜਾ ਅੰਦਰ ਬੋਝ ਲੈ ਕੇ ਚੱਲ ਰਹੇ ਹੋ ਉਹਦੇ ਕਾਰਨ। ਨਾ ਬਹੁਤਾ ਖਾਣਾ ਚੰਗਾ, ਨਾ ਪੀਣਾ ਚੰਗਾ। ਬੇਸ਼ੱਕ ਉਹ ਚੀਜ਼ ਉੱਤਮ ਹੋਵੇ, ਚੰਗੀ ਹੋਵੇ, ਕਿੰਨੀ ਵੀ ਕੀਮਤੀ ਹੋਵੇ, ਪਰ ਲਿਮਟ ਤੋਂ ਵੱਧ ਖਾਓਗੇ, ਉਹਦੇ ਨਾਲ ਵੀ ਬਿਮਾਰ ਹੀ ਹੋਵੋਗੇ। ਨਾ ਲਿਮਟ ਤੋਂ ਵੱਧ ਘਿਓ ਚੰਗਾ, ਨਾ ਬਦਾਮ ਚੰਗੇ, ਨਾ ਕਾਜੂ ਚੰਗੇ, ਨਾ ਅਖਰੋਟ ਚੰਗੇ, ਨਾ ਦਵਾਈਆਂ ਚੰਗੀਆਂ, ਨਾ ਬਾਕੀ ਕੁਝ ਚੰਗਾ। ਲਿਮਟ ਦੇ ਅੰਦਰ ਤੇ ਸਿਆਣੇ ਕਹਿੰਦੇ ਨੇ ਜ਼ਹਿਰ ਵੀ ਚੰਗਾ ਹੈ, ਜੇ ਖਾਣ ਦੀ ਜਾਂ ਕਿਸੇ ਖਵਾਉਣ ਵਾਲੇ ਦੀ ਜੁਗਤ ਹੋਵੇ, ਤਰੀਕਾ ਹੋਵੇ। ਲਿਮਟ ਤੋਂ ਵੱਧ ਖਾਧਾ ਹੋਇਆ ਸੋਨਾ ਵੀ ਤੁਹਾਨੂੰ ਬਰਬਾਦ ਕਰ ਦੇਗਾ। ਲਿਮਟ ਤੋਂ ਵੱਧ ਸੋਚਣਾ, ਓਵਰ ਸੋਚਣਾ, ਵਿਅਰਥ ਦਾ ਸੋਚਣਾ, ਫਜ਼ੂਲ ਸੋਚਣਾ, ਨੈਗੇਟਿਵ ਸੋਚਣਾ, ਇਹ ਸਾਰਾ ਤੁਹਾਡੇ ਰੋਗ ਤੇ ਸੋਗ ਦਾ ਕਾਰਨ ਬਣਦੇ ਨੇ। ਇੱਥੋਂ ਆਪਣੇ ਆਪ ਨੂੰ ਬਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।